ਕੋਈ ਕਮੀ ਨਹੀਂ ਹੈ, ਕਿਉਂਕਿ ਆਪਾਂ ਸੱਚ ਬੋਲ ਰਹੇ ਹਾਂ। ਆਪਾਂ ਦੋ ਸਾਲ ਦੇ ਕੰਮ ਤੇ ਤੇ ਅੱਠ ਸਾਲ ਦੇ ਕੰਮਾਂ ਤੇ ਵੋਟਾਂ ਮੰਗ ਰਹੇ ਹਾਂ। ਉਹ ਦਸ ਸਾਲਾਂ ਬਾਅਦ ਵੀ ਮੰਗਲ ਸੂਤਰ ਦੀਆਂ ਗੱਲਾਂ ਕਰਦੇ ਨੇ। ਕਿੰਨਾ ਫਰਕ ਹੈ? ਇਹਦਾ ਮਤਲਬ ਕੁਝ ਕੀਤਾ ਤਾਂ ਲੋਕ ਆਪਣੇ ਕੋਲੇ ਆਉਂਦੇ ਨੇ, ਗੱਡੀਆਂ ਫੁੱਲਾਂ ਨਾਲ ਭਰ ਦਿੰਦੇ ਨੇ, ਫੁੱਲਾਂ ਦੇ ਹਾਰ ਲੈ ਕੇ ਆਉਂਦੇ ਨੇ, ਮਾਵਾਂ ਮੱਥਾ ਸਿਰ ਪਲੋਸਦੀਆਂ ਨੇ, ਨੌਜਵਾਨ ਮੁੰਡੇ ਮੋਢਿਆਂ ਤੇ ਹੱਥ ਧਰ ਕੇ ਸੈਲਫੀਆਂ ਕਰਾਉਂਦੇ ਨੇ। ਕਿਉਂ ਕਰਾਉਂਦੇ ਨੇ? ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹ ਬੰਦੇ ਨੇ ਜਿਨ੍ਹਾਂ ਨੇ ਦੇਸ਼ ਦਾ ਭਵਿੱਖ ਬਣਾਉਣਾ ਹੈ। ਔਰ ਮੈਂ ਤੁਹਾਨੂੰ ਅੱਜ ਖੁਸ਼ਖਬਰੀ ਵੀ ਦੇ ਦਿੰਦਾ, ਚਾਰ ਰਾਊਂਡ ਹੋ ਗਏ, ਤਿੰਨ ਰਹਿ ਗਏ, ਚਾਰ ਰਾਊਂਡ 'ਚ ਹੀ ਇਹਨਾਂ ਦਾ ਕੰਮ ਹੋ ਗਿਆ। ਕੋਈ ਚਾਰ ਸੌ ਪਾਰ ਨਹੀਂ, ਹੁਣ ਤਾਂ ਬੇੜਾ ਹੀ ਪਾਰ ਨਹੀਂ ਹੋ ਰਿਹਾ, ਤੁਸੀਂ ਪੰਜ ਸੌ ਪਾਰ ਦੀ ਗੱਲ ਛੱਡ ਦਿਓ। ਤੇ ਹੁਣ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਹੁਣ ਜਿਹੜੇ ਐਗਜ਼ਿਟ ਪੋਲ ਦੇ ਜਾਂ ਕੋਈ ਲੀਕ ਹੋਏ ਨੇ ਡਾਟਾ, ਉਹਦੇ ਵਿੱਚ ਇਹ ਬਿਲਕੁਲ ਗੱਲ ਕਲੀਅਰ ਤੇ ਸਾਫ਼ ਹੋ ਰਹੀ ਹੈ ਕਿ ਮੋਦੀ ਦੀ ਸਰਕਾਰ ਨਹੀਂ ਬਣ ਰਹੀ, ਇੰਡੀਆ ਗਠਬੰਧਨ ਦੀ ਸਰਕਾਰ ਬਣੂਗੀ ਤੇ ਉਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਆਮ ਆਦਮੀ ਪਾਰਟੀ ਦਾ ਹੋਊਗਾ, ਤੁਹਾਡਾ ਨਾਮ ਲਿਖਿਆ ਜਾਊ। ਕੋਈ ਕਮੀ ਨਹੀਂ ਹੈ, ਕਿਉਂਕਿ ਆਪਾਂ ਸੱਚ ਬੋਲ ਰਹੇ ਹਾਂ। ਆਪਾਂ ਦੋ ਸਾਲ ਦੇ ਕੰਮ ਤੇ ਤੇ ਅੱਠ ਸਾਲ ਦੇ ਕੰਮਾਂ ਤੇ ਵੋਟਾਂ ਮੰਗ ਰਹੇ ਹਾਂ। ਉਹ ਦਸ ਸਾਲਾਂ ਬਾਅਦ ਵੀ ਮੰਗਲ ਸੂਤਰ ਦੀਆਂ ਗੱਲਾਂ ਕਰਦੇ ਨੇ। ਕਿੰਨਾ ਫਰਕ ਹੈ? ਇਹਦਾ ਮਤਲਬ ਕੁਝ ਕੀਤਾ ਤਾਂ ਲੋਕ ਆਪਣੇ ਕੋਲੇ ਆਉਂਦੇ ਨੇ, ਗੱਡੀਆਂ ਫੁੱਲਾਂ ਨਾਲ ਭਰ ਦਿੰਦੇ ਨੇ, ਫੁੱਲਾਂ ਦੇ ਹਾਰ ਲੈ ਕੇ ਆਉਂਦੇ ਨੇ, ਮਾਵਾਂ ਮੱਥਾ ਸਿਰ ਪਲੋਸਦੀਆਂ ਨੇ, ਨੌਜਵਾਨ ਮੁੰਡੇ ਮੋਢਿਆਂ ਤੇ ਹੱਥ ਧਰ ਕੇ ਸੈਲਫੀਆਂ ਕਰਾਉਂਦੇ ਨੇ। ਕਿਉਂ ਕਰਾਉਂਦੇ ਨੇ? ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹ ਬੰਦੇ ਨੇ ਜਿਨ੍ਹਾਂ ਨੇ ਦੇਸ਼ ਦਾ ਭਵਿੱਖ ਬਣਾਉਣਾ ਹੈ। ਔਰ ਮੈਂ ਤੁਹਾਨੂੰ ਅੱਜ ਖੁਸ਼ਖਬਰੀ ਵੀ ਦੇ ਦਿੰਦਾ, ਚਾਰ ਰਾਊਂਡ ਹੋ ਗਏ, ਤਿੰਨ ਰਹਿ ਗਏ, ਚਾਰ ਰਾਊਂਡ 'ਚ ਹੀ ਇਹਨਾਂ ਦਾ ਕੰਮ ਹੋ ਗਿਆ। ਕੋਈ ਚਾਰ ਸੌ ਪਾਰ ਨਹੀਂ, ਹੁਣ ਤਾਂ ਬੇੜਾ ਹੀ ਪਾਰ ਨਹੀਂ ਹੋ ਰਿਹਾ, ਤੁਸੀਂ ਪੰਜ ਸੌ ਪਾਰ ਦੀ ਗੱਲ ਛੱਡ ਦਿਓ। ਤੇ ਹੁਣ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਹੁਣ ਜਿਹੜੇ ਐਗਜ਼ਿਟ ਪੋਲ ਦੇ ਜਾਂ ਕੋਈ ਲੀਕ ਹੋਏ ਨੇ ਡਾਟਾ, ਉਹਦੇ ਵਿੱਚ ਇਹ ਬਿਲਕੁਲ ਗੱਲ ਕਲੀਅਰ ਤੇ ਸਾਫ਼ ਹੋ ਰਹੀ ਹੈ ਕਿ ਮੋਦੀ ਦੀ ਸਰਕਾਰ ਨਹੀਂ ਬਣ ਰਹੀ, ਇੰਡੀਆ ਗਠਬੰਧਨ ਦੀ ਸਰਕਾਰ ਬਣੂਗੀ ਤੇ ਉਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਆਮ ਆਦਮੀ ਪਾਰਟੀ ਦਾ ਹੋਊਗਾ, ਤੁਹਾਡਾ ਨਾਮ ਲਿਖਿਆ ਜਾਊ। ਕੋਈ ਕਮੀ ਨਹੀਂ ਹੈ, ਕਿਉਂਕਿ ਆਪਾਂ ਸੱਚ ਬੋਲ ਰਹੇ ਹਾਂ। ਆਪਾਂ ਦੋ ਸਾਲ ਦੇ ਕੰਮ ਤੇ ਤੇ ਅੱਠ ਸਾਲ ਦੇ ਕੰਮਾਂ ਤੇ ਵੋਟਾਂ ਮੰਗ ਰਹੇ ਹਾਂ। ਉਹ ਦਸ ਸਾਲਾਂ ਬਾਅਦ ਵੀ ਮੰਗਲ ਸੂਤਰ ਦੀਆਂ ਗੱਲਾਂ ਕਰਦੇ ਨੇ। ਕਿੰਨਾ ਫਰਕ ਹੈ? ਇਹਦਾ ਮਤਲਬ ਕੁਝ ਕੀਤਾ ਤਾਂ ਲੋਕ ਆਪਣੇ ਕੋਲੇ ਆਉਂਦੇ ਨੇ, ਗੱਡੀਆਂ ਫੁੱਲਾਂ ਨਾਲ ਭਰ ਦਿੰਦੇ ਨੇ, ਫੁੱਲਾਂ ਦੇ ਹਾਰ ਲੈ ਕੇ ਆਉਂਦੇ ਨੇ, ਮਾਵਾਂ ਮੱਥਾ ਸਿਰ ਪਲੋਸਦੀਆਂ ਨੇ, ਨੌਜਵਾਨ ਮੁੰਡੇ ਮੋਢਿਆਂ ਤੇ ਹੱਥ ਧਰ ਕੇ ਸੈਲਫੀਆਂ ਕਰਾਉਂਦੇ ਨੇ। ਕਿਉਂ ਕਰਾਉਂਦੇ ਨੇ? ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹ ਬੰਦੇ ਨੇ ਜਿਨ੍ਹਾਂ ਨੇ ਦੇਸ਼ ਦਾ ਭਵਿੱਖ ਬਣਾਉਣਾ ਹੈ। ਔਰ ਮੈਂ ਤੁਹਾਨੂੰ ਅੱਜ ਖੁਸ਼ਖਬਰੀ ਵੀ ਦੇ ਦਿੰਦਾ, ਚਾਰ ਰਾਊਂਡ ਹੋ ਗਏ, ਤਿੰਨ ਰਹਿ ਗਏ, ਚਾਰ ਰਾਊਂਡ 'ਚ ਹੀ ਇਹਨਾਂ ਦਾ ਕੰਮ ਹੋ ਗਿਆ। ਕੋਈ ਚਾਰ ਸੌ ਪਾਰ ਨਹੀਂ, ਹੁਣ ਤਾਂ ਬੇੜਾ ਹੀ ਪਾਰ ਨਹੀਂ ਹੋ ਰਿਹਾ, ਤੁਸੀਂ ਪੰਜ ਸੌ ਪਾਰ ਦੀ ਗੱਲ ਛੱਡ ਦਿਓ। ਤੇ ਹੁਣ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ ਹੁਣ, ਜਿਹੜੇ ਐਗਜ਼ਿਟ ਪੋਲ ਦੇ ਜਾਂ ਕੋਈ ਲੀਕ ਹੋਏ ਨੇ ਡਾਟਾ, ਉਹਦੇ ਵਿੱਚ ਇਹ ਬਿਲਕੁਲ ਗੱਲ ਕਲੀਅਰ ਤੇ ਸਾਫ਼ ਹੋ ਰਹੀ ਹੈ ਕਿ ਮੋਦੀ ਦੀ ਸਰਕਾਰ ਨਹੀਂ ਬਣ ਰਹੀ, ਇੰਡੀਆ ਗਠਬੰਧਨ ਦੀ ਸਰਕਾਰ ਬਣੂਗੀ ਤੇ ਉਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਆਮ ਆਦਮੀ ਪਾਰਟੀ ਦਾ ਹੋਊਗਾ, ਤੁਹਾਡਾ ਨਾਮ ਲਿਖਿਆ ਜਾਊ।
Subscribe to One India channel and never miss an update.